ਆਹ ਵੇਖੋ, ਆਹ ਵੇਖੋ, ਧੱਕਾ ਸਹੀ ਪੁਲਿਸ ਦੀ। ਆਹ ਵੇਖੋ। ਆਹ ਵੇਖੋ, ਧੱਕਾ ਸਹੀ ਪੁਲਿਸ ਦੀ।
ਨਹੀਂ, ਉਹਨਾਂ ਨਾਲ ਮੀਟਿੰਗ ਹੋ ਗਈ ਸੀ, ਸਹਿਮਤ।
ਇੱਕੋ ਬੰਦਾ ਗੱਲ ਕਰੋ।
ਤੁਸੀਂ ਗਜ਼ਟਿਡ ਅਫਸਰ ਜੋ ਔਰ ਜੋ ਉਧਰ ਤੁਹਾਡੇ ਨਾਲ ਬਹਿ ਕੇ ਸਾਡੀ ਕਮਿਟਮੈਂਟ ਹੁੰਦੀ, ਸਾਹਿਬ ਬਹਾਦਰ ਵੀ ਨਾਲ ਹੀ। ਤੇ ਦੱਸੋ ਤੁਸੀਂ ਜੇ ਆਹ ਫੋਰਸਾਂ ਦਾ ਆਹ ਬਲ ਵਰਤੋਗੇ, ਕੱਲ ਨੂੰ ਇੱਥੇ ਇੱਕ ਦੋ ਬੰਦੇ ਕੋਈ ਮਰ ਜਾਣ ਤੇ ਫਿਰ ਕੌਣ ਭੁਗਤੇਗਾ, ਇਹ ਦੱਸੋ।
ਕੱਲ ਅਸੀਂ ਮੀਟਿੰਗ ਕੀਤੀ ਸੀ।
ਕਿਹਦੇ ਨਾਲ?
ਜਿਹੜੇ ਵਿਕਰਮ ਦੇ ਭਾਈਵਾਲ ਆ।
ਹਾਂ, ਨਹੀਂ, ਵਿਕਰਮ ਦੀ
ਵਾਹ ਤੇ ਮੇਰੀ ਕਣਕ ਆਏ ਉਧਰੋਂ।
ਸਾਡੀ ਵਾਹ ਕੇ। ਹਾਂਜੀ, ਮੇਰੀ ਪੈਲੀ ਭਰਤੀ ਹੈ। ਇਹ
ਕੋਈ ਨਹੀਂ, ਦਫ਼ਤਰ ਆ ਜਾਓ ਤੁਸੀਂ, ਗੱਲ ਕਰ
ਗੱਲ ਕਾਹਦੀ? ਹਾਂਜੀ,
ਇੱਕ ਮਿੰਟ, ਗੱਲਬਾਤ ਹੋਣ ਡਈ ਨਾ, ਮਸ਼ੀਨ ਚੱਲੀ ਜਾਂਦੀ ਹੈ ਤੇ ਵਿਕਰਮ ਨਾ ਕਰੇ, ਗੱਲਬਾਤ ਚੱਲਣ ਡਈ ਹੈ, ਉਹ ਮਸ਼ੀਨ ਬੰਦ ਕਰੋ।
ਤੁਹਾਡੀ
ਕਿਹਦੇ ਨਾਲ ਗੱਲ ਹੋਈ ਜਾਂਦੀ? ਵਿਕਰਮ ਦੀ ਹੋਈ।
ਸਭ ਕੋਈ ਉਹਦੀ ਵਾਹ।
ਅੱਗੇ ਰੋਕੋ ਯਾਰ,
ਹਲੋ, ਨਹੀਂ, ਗੱਲ ਕਰ। ਸਭ ਬੰਦ ਕਰ ਦੇ, ਤੇ ਮੁੜ ਕੇ ਤੇਰਾ ਸਾਡਾ ਫੈਸਲਾ ਰੋਜ਼ ਹੋਣਾ ਹੀ ਹੋਣਾ।
ਉਹ ਕਰਦੇ, ਬੰਦ ਕਰ ਦੇ ਨਾ।
ਉਹ ਡੱਕ ਦੇ ਮਸ਼ੀਨ ਤੋਂ ਆਉਂਦਾ ਹੀ।
ਉਹ ਬੰਦ ਕਰ ਦੇ ਯਾਰ ਮਸ਼ੀਨ।
ਮੇਰਾ ਭਰਾ ਖਲੋ ਜਾ ਯਾਰ।
ਰੋਕੋ ਮਸ਼ੀਨ। ਉਹ ਆ ਗਏ ਯਾਰ, ਆ ਗਏ, ਆ ਗਏ ਯਾਰ, ਆ ਗਏ। ਧੱਕੇ ਕਿਉਂ ਮਾਰਦੇ ਯਾਰ ਤੂੰ? ਧੱਕੇ ਨਾ ਮਾਰ।
ਇੱਧਰ ਹੋ ਜਾ ਸਾਈਡ ਤੇ ਯਾਰ, ਇੱਧਰ ਸਾਈਡ ਤੇ ਗੱਲ ਕਰ ਲਈ ਯਾਰ, ਸਾਈਡ ਤੇ।
ਉਹ ਨਹੀਂ, ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ। ਉਹਨੂੰ ਕੱਢੋ ਬਾਹਰ, ਪੈਲੀ ਚੋਂ ਕੱਢੋ ਬਾਹਰ। ਮਸ਼ੀਨ ਕੱਢੋ ਬਾਹਰ ਪੈਲੀ ਚੋਂ, ਫਿਰ ਗੱਲ ਕਰ ਲੈਂਦੇ।
ਤੁਸੀਂ ਖਾ ਲਓ ਰੋਟੀਆਂ। ਆਹੋ, ਬੰਬ ਬੁੰਬ ਸੁੱਟਣਾ ਤੇ ਇਦਾਂ ਹੀ ਮਾਰਨੇ ਭੁੱਖੇ। ਜੇ ਖਾਣਾ ਤੇ ਸਾਨੂੰ ਲੈ ਚਲੋ ਜੇਲ੍ਹ ਚ ਸੁੱਟੋ, ਸਾਨੂੰ ਰੋਟੀ ਤਾਂ ਦਿਓ।
ਆਇਆ, ਬਹਿ ਜਾਓ।
ਮੇਰਾ ਪਿੰਡ ਨੰਗਲਝੋਰ ਜੇ।
ਤੇ ਨਾਮ ਕੀ ਜੀ?
ਮੇਰਾ ਨਾਮ ਕਰਨਦੀਪ ਹੈ ਜੀ।
ਤੇ ਕੀ ਤੁਹਾਡੀ ਅੱਜ ਜੋ ਮਸਲਾ ਬਣਿਆ ਪੈਲੀ ਦਾ, ਕੀ ਬਣਿਆ?
ਸਾਡਾ ਜੀ ਇਹਨਾਂ ਨੇ ਨਜਾਇਜ਼ ਧੱਕਾ ਕਰਨ ਡੇ ਆ ਜੀ ਸਾਡੇ ਨਾਲ।
ਜੀ।
ਤੇ ਸਾਡੀ ਮਾਤਾ ਨੂੰ ਧੱਕੇ ਮਾਰੇ ਗਏ ਆ ਜੀ।
ਜੀ।
ਡਿਪਟੀ ਸ੍ਰੀ ਹਰਗੋਬਿੰਦਪੁਰ ਤੇ ਐਸਡੀਐਮ ਬਟਾਲਾ।
ਜੀ। ਜੀ।
ਇਹਨਾਂ ਨੇ ਆ ਕੇ ਜੀ ਨਜਾਇਜ਼ ਕਬਜ਼ਾ ਕੀਤਾ ਸਾਡੇ ਨਾਲ। ਸਾਡੀ ਮਾਤਾ ਨੂੰ ਧੱਕੇ ਮਾਰੇ ਆ ਜੀ, ਮਾਤਾ ਦੀ ਲੱਤ ਟੁੱਟੀ ਆ ਜੀ।
ਜੀ।
ਠੀਕ ਹੈ ਜੀ, ਮਾਤਾ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ ਜੀ। ਆਹ ਦੇਖੋ ਜੀ, ਮੇਰੇ ਵੀ ਕੱਪੜੇ ਇਹਨਾਂ ਨੇ ਕਿੱਦਾਂ ਦੇ ਕੀਤੇ ਆ ਜੀ। ਮੋਬਾਈਲ ਭਾਜੀ ਮੇਰਾ ਇਹਨਾਂ ਨੇ ਚੁੱਕ ਕੇ ਮਾਰਿਆ ਜੀ। ਆਹ ਵੇਖੋ ਜੀ, ਮੇਰਾ ਮੋਬਾਈਲ ਫੋਨ ਵੀ ਟੁੱਟਾ ਹੋਇਆ ਜੀ। ਠੀਕ ਹੈ ਜੀ, ਮੈਂ ਵੀਡੀਓ ਬਣਾਉਂਦਾ ਸੀ, ਮੈਂ ਇਹ ਕਿਹਾ ਜੀ ਅਸੀਂ ਇਹ ਪ੍ਰਸ਼ਾਸਨ ਨੂੰ ਵੀ ਅਸੀਂ ਅਜੇ ਤੱਕ ਪੈਸਾ ਨਹੀਂ ਜੇ ਕੋਈ ਵੀ ਲਿਆ, ਤੇ ਪਰ ਉਹ ਕਹਿੰਦੇ ਆ ਵੀ ਨਹੀਂ, ਅਸੀਂ ਧੱਕੇ ਨਾਲ ਨਜਾਇਜ਼ ਕਬਜ਼ਾ ਕਰਨਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ, ਸਾਨੂੰ ਜੋ ਸਾਡਾ ਮੁਆਵਜ਼ਾ ਸਾਨੂੰ ਸਾਡਾ ਦਿੱਤਾ ਜਾਵੇ ਜੀ।
1 ਕਰੋੜ ਰੁਪਈਆ।
1 ਕਰੋੜ ਰੁਪਈਆ। ਅਸੀਂ ਓਨਾ ਤੱਕ ਮਰ ਜਾਂਗੇ ਜੀ, ਅਸੀਂ ਜ਼ਮੀਨ ਨਹੀਂ ਜੀ ਛੱਡਣੀ।
ਕੀ ਨਾਮ ਤੇ ਕਿਹੜਾ ਪਿੰਡ ਜੀ?
ਮੇਰਾ ਨਾਮ ਸੂਬਾ ਸਿੰਘ ਆ ਜੀ, ਪਿੰਡ ਮੇਰਾ ਭਰਥ ਆ ਜੀ।
ਜੀ।
ਅੱਜ ਸਵੇਰੇ 4 ਵਜੇ ਪ੍ਰਸ਼ਾਸਨ ਵੱਡੀ ਪੱਧਰ ਤੇ ਆਣ ਕੇ ਜ਼ਬਰਦਸਤੀ ਸਾਡੀਆਂ ਕਣਕਾਂ ਵਾਹੀਆਂ ਤੇ ਜਿਹੜਾ ਡਿਪਟੀ ਹਰਕ੍ਰਿਸ਼ਨ ਆ ਜੀ, ਇਹਨੇ ਚੰਗਾ ਮੰਦਾ ਵੀ ਸਾਨੂੰ ਬੋਲਿਆ ਵਾ ਤੇ ਕੁੱਟਮਾਰ ਵੀ ਸਾਡੇ ਨਾਲ ਕੀਤੀ ਇਹਨੇ। ਹਾਂ, ਤੇ ਅਸੀਂ ਕੋਈ ਪੈਸਾ ਨਹੀਂ ਲਿਆ। ਸਾਡੇ ਨਾਲ ਜੀ ਕਮਿਟਮੈਂਟ ਹੋਈ ਸੀ ਵੀ ਜਿਨ੍ਹਾਂ ਦੀਆਂ ਪੈਲੀਆਂ ਅਸੀਂ ਉਹਨਾਂ ਦੀਆਂ 'ਚ ਕਬਜ਼ਾ ਲੈਣਾ, ਜਿਨ੍ਹਾਂ ਨੇ ਪੈਸੇ ਲਏ ਆ। ਤੇ ਹੁਣ ਇਹ ਮਤਲਬ ਧੋਖੇ ਨਾਲ ਸਵੇਰੇ ਸਾਡੀ ਇਹਨਾਂ ਨਾਲ ਤੂੰ ਤੂੰ ਮੈਂ ਮੈਂ ਵੀ ਸਾਡਾ ਦਿਖਾਓ ਕਿੱਥੇ ਪੈਸੇ ਲਏ ਅਸੀਂ, ਪਰ ਨਹੀਂ, ਉਹ ਚੰਗਾ ਮੰਦਾ ਵੀ ਸਾਨੂੰ ਬੋਲਿਆ, ਖਿੱਚ ਧੂਹ ਵੀ ਸਾਡੀ ਕੀਤੀ ਆ ਉਹਨਾਂ ਜੀ।
ਕੀ ਤੁਹਾਨੂੰ ਉਹਨਾਂ ਨੇ ਆਉਣ ਤੋਂ ਪਹਿਲੇ ਅਗਾਹ ਕੀਤਾ ਸੀਗਾ ਕਿ ਅੱਜ ਅਸੀਂ ਮਤਲਬ ਅਕਵਾਇਰ ਕਰ ਰਹੇ ਹਾਂ ਤੁਹਾਡੀ ਜ਼ਮੀਨ?
ਨਹੀਂ, ਬਿਲਕੁਲ ਸਾਨੂੰ ਨਹੀਂ ਕੀਤਾ, ਮਨੇਰੇ ਆਏ ਆ ਜੀ। ਹਾਂ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਜੋ ਸਾਡੇ ਨਾਲ ਡੀਸੀ ਸਾਹਿਬ ਨੇ ਪਹਿਲਾਂ ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਕੀਤਾ ਸੀਗਾ, ਮੰਗ ਉਹਨਾਂ ਸਾਡੇ ਕਮਿਟਮੈਂਟ ਹੋਈ ਸੀ ਕਿ 1,18,000 ਰੁਪਈਆ ਸਾਰੇ ਜ਼ਿਲ੍ਹੇ ਨੂੰ ਅਸੀਂ ਦੇਵਾਂਗੇ, 1 ਕਰੋੜ 18 ਲੱਖ। ਜੇ ਉਹ ਸਾਨੂੰ ਦੇ ਦਿੰਦੇ ਤਾਂ ਅਸੀਂ ਕਬਜ਼ਾ ਦੇਣ ਨੂੰ ਤਿਆਰ ਹਾਂ, ਤੇ ਜੇ ਉਹ ਆਂਹਦੇ ਵੀ ਇੱਦਾਂ 38 ਲੱਖ ਨਾਲ, ਅਸੀਂ ਬਿਲਕੁਲ ਕਬਜ਼ਾ ਦੇਣ ਨੂੰ ਤਿਆਰ ਨਹੀਂ। ਮਰ ਤੇ ਜਾਵਾਂਗੇ ਪਰ ਕਬਜ਼ਾ ਨਹੀਂ ਦੇਵਾਂਗੇ।
ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਕੀ ਕਾਰਨ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜੀ ਇਹ ਕਾਰਵਾਈ ਭਰਤ ਤੇ ਨੰਗਲਝੌਰ ਪਿੰਡ ਦੇ ਵਿੱਚ ਕੀਤੀ ਗਈ, ਬਹੁਤ ਹੀ ਨਿੰਦਣਯੋਗ ਕਾਰਵਾਈ ਜਿਹੜੀ ਆ ਉਹ ਸਰਕਾਰ ਦੀ ਸਾਹਮਣੇ ਆਈ ਆ, ਜਿੱਥੇ ਬਟਾਲਾ ਦਾ ਐਸਡੀਐਮ ਤੇ ਡਿਪਟੀ ਸ਼੍ਰੀ ਹਰਗੋਬਿੰਦਪੁਰ ਜਿਹੜਾ ਵਾ, ਉਹਨਾਂ ਨੇ ਰਲ ਕੇ ਜਿਹੜਾ ਆਪਰੇਸ਼ਨ ਕੀਤਾ, ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ ਜਿਹੜਾ ਜਬਰੀ ਕਬਜ਼ੇ ਕਰਨ ਦੀ ਬਾਰ-ਬਾਰ ਕੋਸ਼ਿਸ਼ ਜਿਹੜੀ ਆ ਸਰਕਾਰ ਕਰ ਰਹੀ ਆ। ਪਰ ਅੱਜ ਤੇ ਇਹਨਾਂ ਨੇ ਜਿਹੜਾ ਕਿਤੇ ਵਿੱਤਾਂ ਜਿਹੜੀਆਂ ਪੂਰੀਆਂ ਪਾਰ ਕਰ ਦਿੱਤੀਆਂ। ਇੰਨਾ ਤਸ਼ੱਦਦ ਜਿਹੜਾ ਸਾਡੇ ਬੰਦਿਆਂ ਤੇ ਕੀਤਾ ਵਾ, ਕਾਫੀ ਬੰਦੇ ਸਾਡੇ ਇੰਜਰਡ ਵੀ ਹੋਏ ਆ। ਸੋ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਮੈਂ ਕਹਿੰਦਾ ਵੀ ਤੁਸੀਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਜ਼ਮੀਨਾਂ ਦੇ ਪੈਸੇ ਦਿੱਤਿਆਂ ਬਗੈਰ ਕਬਜ਼ੇ ਕਿਉਂ ਕਰਵਾਈਏ ਇਹਨਾਂ ਨੂੰ, ਕਿੱਦਾਂ ਕਰਨ ਦਈਏ ਇਹਨਾਂ ਨੂੰ? ਸਾਡੀਆਂ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਵਿੱਚ ਵਾਹ ਵਾਹ ਕੇ ਤੇ ਲੋਕਾਂ ਨੂੰ ਜਿਹੜਾ ਵਾ ਉਹ ਜਲੀਲ ਵੀ ਕਰ ਰਹੇ ਆ ਤੇ ਸਾਡੇ ਨੁਕਸਾਨ ਵੀ ਕਰ ਰਹੇ ਆ। ਪੈਸੇ ਦਿੱਤਿਆਂ ਬਗੈਰ ਕਿਸੇ ਨੂੰ ਬੰਨਾ ਨਹੀਂ ਟੱਪਣ ਦਿੰਦੇ ਲੋਕ, ਤੇ ਇਹ ਕਹਿੰਦੇ ਆ ਵੀ ਅਸੀਂ ਕਬਜ਼ੇ ਕਰਕੇ ਨੈਸ਼ਨਲ ਹਾਈਵੇ ਬਣਾ ਦਈਏ। ਸੋ ਇਹ ਅਸਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇੱਥੇ ਕਾਰਪੋਰੇਟ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਸਰਕਾਰ, ਤੇ ਜਿਹੜੇ ਤਰੀਕੇ ਨਾਲ ਇਹ ਜ਼ਬਰ ਤੇ ਉਤਰ ਕੇ ਆਈ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਵੇਖਿਓ, ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇਹਨਾਂ ਦੇ ਨਾਲ ਟਕਰਾਵਾਂਗੇ। ਜਿੰਨਾ ਚਿਰ ਸਾਡੇ ਕਿਸਾਨਾਂ ਦੇ ਜਿਹੜੇ ਆ ਪੂਰੇ ਹੱਕ ਰਸੀ ਨਹੀਂ ਹੁੰਦੀ, ਓਨਾ ਚਿਰ ਇੱਕ ਵੀ ਇੰਚ ਤੇ ਕਬਜ਼ਾ ਜਿਹੜਾ ਵਾ ਨਹੀਂ ਕਰਨ ਦਿਆਂਗੇ। ਪਿਛਲੇ ਦਿਨੀਂ ਵੀ ਜੋ ਸਰਕਾਰ ਨੇ ਕੀਤਾ ਸੀਗਾ ਵੀ ਉਹ ਜਿਹੜੀ ਕਣਕ ਖਰਾਬ ਕੀਤੀ ਸੀਗੀ, ਫਿਰ ਇਹ ਐਸਡੀਐਮ ਜਿਹੜਾ ਬਟਾਲਾ ਵਾ, ਉਹਨਾਂ ਨੇ ਫਿਰ ਉਹਦਾ ਮੁਆਵਜ਼ਾ ਜਿਹੜਾ 1.5 ਲੱਖ ਦਿੱਤਾ ਸੀਗਾ, ਤੇ ਇਹ ਬਾਰ-ਬਾਰ ਫਿਰ ਉਸੇ ਗੱਲ ਤੇ ਜਿਹੜਾ ਵਾ ਆ ਰਹੇ ਆ। ਸੋ ਬਿਲਕੁਲ ਇਹ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਅਸੀਂ ਆਪਣੀਆਂ ਜਿਹੜੀਆਂ ਜਾਨਾਂ ਤੇ ਦੇ ਦਾਂਗੇ, ਪਰ ਆਪਣੀਆਂ ਫਸਲਾਂ ਜਿਹੜੀਆਂ, ਨਸਲਾਂ ਜਿਹੜੀਆਂ ਉਹ ਤਬਾਹ ਨਹੀਂ ਹੋਣ ਦਿਆਂਗੇ। ਜੰਗ ਜਿਹੜੀ ਆ ਸਾਡੀਆਂ ਨਸਲਾਂ ਤੇ ਫਸਲਾਂ ਦੀ ਆ, ਇਹਨੂੰ ਧੁਰ ਤੱਕ ਲੜਾਂਗੇ। ਜਿੰਨਾ ਚਿਰ ਸਾਰੇ ਕਿਸਾਨਾਂ ਨੂੰ ਜਿਹੜਾ ਵਾ ਉਹ ਸਹੀ ਮੁਆਵਜ਼ੇ ਜਿਹੜੇ ਆ ਨਹੀਂ ਦਿੱਤੇ ਜਾਂਦੇ, ਓਨਾ ਚਿਰ ਇਹ ਬਿਲਕੁਲ ਇੱਕ ਵੀ ਕਬਜ਼ਾ ਨਹੀਂ ਕਰਨ ਦਿਆਂਗੇ।
ਪੈਸੇ ਨਹੀਂ ਲਏ ਤੇ ਉਹਨੂੰ ਮਾਰਿਆ ਕੁੱਟਿਆ ਵੀ ਗਿਆ, ਉਹਦੀ ਕਣਕ ਉਜਾੜੀ ਗਈ ਆ। ਸੂਬਾ ਸਿੰਘ ਆ ਭਰਥ ਦਾ, ਪਿੰਡ ਭਰਥ, ਸੂਬਾ ਸਿੰਘ, ਉਹਦੀ ਪੈਲੀ।
ਸਤਬੀਰ ਸਿੰਘ।
ਸਤਬੀਰ ਸਿੰਘ।
ਜਗਦੀਪ ਸਿੰਘ।
ਤੇ ਜਗਦੀਪ ਸਿੰਘ, ਇਹ ਕਿਸਾਨ ਆ ਜਿਨ੍ਹਾਂ ਨੇ ਪੈਸੇ ਵੀ ਨਹੀਂ ਲਏ ਤੇ ਉਹਨਾਂ ਨੂੰ ਮਾਰਿਆ ਕੁੱਟਿਆ ਗਿਆ, ਪੈਲੀ ਜਾਣ ਤੋਂ ਰੋਕਿਆ ਗਿਆ, ਉਹਨਾਂ ਦੀ ਜਿਹੜੀ ਕਣਕ ਉਜਾੜੀ ਗਈ, ਬਰਬਾਦ ਕੀਤੀ ਗਈ ਹੈ।
ਸੁਰਿੰਦਰ ਕੌਰ ਵੀ ਆ, ਉਹਨੇ ਵੀ ਨਹੀਂ ਲਏ ਪੈਸੇ।
ਠੀਕ ਹੈ।
ਕੱਲ ਭਰਤ ਦੀ ਗੱਲ।
ਹਾਂਜੀ, ਕੋਈ ਨਹੀਂ, ਠੀਕ ਆ, ਰਹਿਣ ਦਿਓ, ਕੋਈ ਨਹੀਂ।
ਗੁਰਮੁਖ ਸਿੰਘ ਜੀ, ਪਿੰਡ ਮੇਰਾ ਖਾਨ ਬਲਾਕ।
ਤੇ ਅੱਜ ਨੰਗਲਝੋਰ 'ਚ ਕੀ ਵਾਕਿਆ ਹੋਇਆ?
ਹਾਂਜੀ, ਤੜਕਸਾਰ ਜੀ ਸਵੇਰੇ 5 ਵਜੇ ਹੀ ਫਸਲਾਂ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਲੈਣ ਆਇਆ ਪ੍ਰਸ਼ਾਸਨ, ਤੇ ਜਦੋਂ ਅਸੀਂ ਗਏ ਆ ਤੇ ਸਾਨੂੰ ਮਸ਼ੀਨਾਂ ਦੇ ਲਾਗੇ ਨਹੀਂ ਜਾਣ ਦਿੱਤਾ, ਸੜਕ ਦੇ ਵਿੱਚ ਹੀ ਬਹੁਤ ਜ਼ਿਆਦਾ ਕੁੱਟਿਆ, ਧੱਕੇ ਮਾਰੇ ਸਾਨੂੰ ਤੇ ਸੱਟਾਂ ਕਾਫੀ ਲੱਗੀਆਂ ਸਾਡੇ ਸਾਥੀਆਂ ਦੇ। ਮੇਰੇ ਵੀ ਆ ਅੰਗੂਠਾ ਪੱਟ ਗਿਆ, ਇੱਕ ਆ ਜਿਹੜੀ ਚੂਲਾ ਵਾ ਇਹ ਫ੍ਰੈਕਚਰ ਹੋਇਆ ਵਾ। ਬਹੁਤ ਜ਼ਿਆਦਾ ਅੰਨ੍ਹਾ ਤਸ਼ੱਦਦ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਬਿਨਾਂ ਪੈਸਿਆਂ ਤੋਂ ਜਿਹੜੇ ਕਬਜ਼ੇ ਨਾ ਕਰਨ, ਕਿਉਂਕਿ ਕਿਸਾਨਾਂ ਦੀ ਜ਼ਮੀਨ ਆ, ਜੇ ਜ਼ਮੀਨ ਲੈਣੀ ਤਾਂ ਪੈਸੇ ਦੇਣ ਪਹਿਲੋਂ, ਜੋ ਸਹੀ ਰਾਈਟ ਬਣਦਾ ਸਾਡਾ। ਇਸੇ ਗੱਲ 'ਤੇ ਅਸੀਂ ਗਏ ਵੀ ਪਹਿਲੋਂ ਪੈਸੇ ਪਾਓ ਖਾਤਿਆਂ 'ਚ ਅਤੇ ਫਿਰ ਜ਼ਮੀਨ ਲਓ, ਪਰ ਭਗਵੰਤ ਮਾਨ ਦੀ ਸਰਕਾਰ ਨੇ ਸੈਂਟਰ ਦੇ ਇਸ਼ਾਰੇ 'ਤੇ ਸਾਡੇ ਨਾਲ ਅੱਜ ਕਿਸਾਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ। ਸਾਡੇ 8 ਤੋਂ 10 ਬੰਦੇ ਫੱਟੜ ਹੋਏ ਆ ਜੀ, ਕਾਫੀ ਇੰਜਰੀਆਂ ਹੋਈਆਂ ਜੀ।
ਠੀਕ ਹੈ।